Thank mm -hmm. you. ਹੇ ਰਾਉਸ਼ਾ ਜੀ, 우샤 ਜੀ ਇੱਥੇ ਲੋਕ ਜਿਹੜੇ ਨੇ ਕਾਫੀ ਲੋਕਾਂ ਦੇ ਘਰ ਦੇ ਬਾਹਰ ਤਾਲੇ ਹੀ ਤਾਲੇ ਨਜ਼ਰ ਆਏ ਨੇ। ਲੋਕ ਕਿੱਥੇ ਚਲੇ ਗਏ ਨੇ? ਸਾਡੇ ਖਾਸਕ ਲੋਕ ਬਾਹਰ ਹੀ ਐਥੇ। ਇੱਥੇ ਘਾਟਾ ਲੋਕ ਰਹਿੰਦੇ ਵੇ ਆ। ਮਾਂ ਬਾਪ ਹੀ ਰਹਿੰਦੇ ਵੇ, ਬੱਚੇ ਤੇ ਸਾਰਿਆਂ ਦੇ ਬਾਹਰ ਹੀ ਆ। ਕਿਉਂਕਿ ਅਸੀਂ ਦੇਖਿਆ ਹੈ ਕਿ ਪਿੰਡ ਦੇ ਵਿੱਚ ਤਕਰੀਬਨ ਜਿਹੜੇ ਵੱਡੀਆਂ-ਵੱਡੀਆਂ ਕੋਠੀਆਂ ਨੂੰ ਤਾਲੇ ਲੱਗੇ ਹੋਏ ਐ। ਸਾਰੇ ਬੱਚੇ ਤਾਂ ਉਹਨਕੇ ਬਾਹਰ ਹੀ ਹੈ ਹੱਥ ਕੋਈ ਨਹੀਂ ਹੈਗਾ ਕਿੰਨੇ ਕੁ ਲੋਕ ਹੈ ਇਹ ਪਿੰਡ ਦੇ ਵਿੱਚ ਰਹਿ ਰਹੇ ਨੇ ਬਜ਼ੁਰਗ ਰਹਿ ਰਹੇ ਆ ਕੋਈ ਜਿਹੜਾ ਵਿਚਾਰਾ ਗਰੀਬ ਆ ਉਹ ਰਹਿ ਰਿਹਾ ਹੈ ਬਾਕੀ ਸਾਰੇ ਬਾਹਰ ਹੀ ਨੇ ਜੀ ਅਤੇ ਜੇ ਗੱਲ ਕੀਤੀ ਹੈ ਕਿ ਨੌਜਵਾਨ ਪੀੜ੍ਹੀ ਨੂੰ ਤਾਂ ਕਿਹਾ ਜਾ ਰਿਹਾ ਹੈ ਕਿ ਬਾਹਰ ਨਾ ਜਾਣ ਇੱਥੇ ਹੀ ਰਹਿ ਕੇ ਜਿਹੜਾ ਕੰਮ ਕਾਰ ਕਰਨ ਲੋਕਾਂ ਨੂੰ ਸ਼ੌਂਕ ਵੀ ਹੋ ਗਿਆ ਇੱਥੇ ਜਿਹੜੇ ਹੈਗੇ ਲੋਕ ਵੀ ਉਹ ਵੀ ਕਹਿੰਦੇ ਵੀ ਅਸਾਂ ਅਸੀਂ ਬਾਹਰ ਹੀ ਨਿਕਲੀਏ ਇੱਕ ਦੂਜਨ ਦੇਖ ਕੇ ਜਿਹਦਾ ਭੇਡ ਚੱਲ ਹੋ ਜਾਂਦੀ ਆ ਵੀ ਅਸੀਂ ਬਾਹਰ ਹੀ ਜਾਣਾ ਆ ਉਹ ਆ ਸਾਡੇ ਪਿੰਡੇ ਆ ਕੋਈ ਨਹੀਂ ਇੱਧਰ ਹੈਗੇ ਰਹਿ ਕੇ ਖੁਸ਼ ਅਸਰ ਕੀ ਸਤਿ ਸ਼੍ਰੀ ਅਕਾਲ ਜੀ ਗੁਰਮੀਤ ਸਿੰਘ ਮੇਰਾ ਨਾਮ ਹੈ ਜੀ ਗੁਰਮੀਤ ਜੀ ਇਸ ਪਿੰਡ ਦੇ ਵਿੱਚ ਤਕਰੀਬਨ ਜਿਹੜੇ ਲੋਕਾਂ ਦੇ ਘਰਾਂ 'ਚ ਅਸੀਂ ਦੇਖਿਆ ਤਾਲੇ ਨਜ਼ਰ ਆਏ ਨੇ ਇੱਥੇ ਦੇ ਪਿੰਡ ਦੇ ਲੋਕ ਕਿੱਥੇ ਚਲੇ ਗਏ ਪਿੰਡੇ ਦੇ ਲੋਕ ਜ਼ਿਆਦਾਤਰ ਨੌਜਵਾਨ ਪੀੜ੍ਹੀ ਤਾਂ ਉਹ ਤੁਸੀਂ ਸਮਝੇ ਰਹੇ ਹੋ ਕਿ ਬਾਹਰ ਨੂੰ ਜ਼ਿਆਦਾ ਜਾ ਰਹੀ ਆ ਰੁਝਾਨ ਬਾਹਰ ਦਾ ਹੀ ਆ ਹੂੰ ਤੇ ਇਧਰ ਕਿਉਂਕਿ ਕੋਈ ਕਾਰੋਬਾਰ ਕੋਈ ਰੋਜਗਾਰ ਨਹੀਂ ਮਿਲ ਰਿਹਾ ਇਸ ਕਰਕੇ ਕੋ ਖੂਜਲ ਕਰਨ ਵਾਸਤੇ ਆਪਣੇ ਰੋਜੀ ਰੋਟੀ ਕਮਾਉਣ ਵਾਸਤੇ ਸਾਰੇ ਵਿਦੇਸ਼ਾਂ ਨੂੰ ਜਾ ਰਹੇ ਆ ਤੇ ਪਿੰਡਾਂ ਦੇ ਵਿੱਚ ਪਿੰਡ ਦੇ ਵਿੱਚ ਯਾਦ ਆ ਮੋਸਟਲੀ ਤਾਰੇ ਲੱਗੇ ਹੋਏ ਆ ਘਰਾਂ ਦੇ ਘਰ ਬੰਦ ਪਏ ਆ ਕੋਈ ਕਾਫੀ ਮਾਲੋ ਬਾਹਰੋਂ ਆ ਕੇ ਕਿਰਾਏਦਾਰ ਬਹੁਤ ਰਹਿ ਰਹੇ ਆ ਇੱਥੇ ਤੇ ਤੇ ਜੇ ਡਾਲ ਕੀਤੇ ਵੱਡੀ ਵੱਡੀ ਕੂਠੀਆਂ ਮਈਆਂ ਉੱਤੇ ਹੀ ਤਾਂ ਖਰਚ ਆਉਂਦਾ ਹੈ ਤੇ ਲੋਕ ਜਿਹੜਾ ਅਦਰ ਉੱਤੇ ਖਰਚ ਕਰਦੇ ਇੱਥੇ ਕਾਰੋਬਾਰ ਵੀ ਤਾਂ ਵਧ ਸਕਦਾ ਬਜ਼ੁਰਗ ਜਿੱਦਾਂ ਕੇ ਲੋਕ ਬਈ ਸਵਰਗ ਸਹਾਰ ਗਏ ਆ ਤੇ ਬੱਚੇ ਨਵੀਂ ਪੀੜੀ ਜਿਹੜੀ ਉਹ ਬਾਹਰ ਚਲੀ ਗਈ ਆ ਕੁਛ ਕੁ ਮਾਪੇ ਵੀ ਬੱਚਿਆਂ ਦੇ ਮਗਰ ਬਾਹਰ ਚਲੇ ਗਏ ਆ ਇਸ ਕਰਕੇ ਪਿੰਡ ਦੇ ਵਿੱਚ ਜ਼ਿਆਦਾਤਰ ਘਰ ਤਾਲਾਬੰਦੀ ਦੇਖਣ ਨੂੰ ਮਿਲ ਰਹੀ ਆ ਤੇ ਜੀ ਗੱਲ ਕੀਤੀ ਜਾਵੇ ਕਿਉਂਕਿ ਸਰਕਾਰ ਤਾਂ ਕਹਿ ਰਹੀ ਹੈ ਕਿ ਲੋਕਾਂ ਨੂੰ ਰੋਜ਼ਗਾਰ ਅਸੀستی ਦਮਾ ਹੈ ਲੋਕਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ ਤੇ ਲੱਗ ਨਹੀਂ ਰਿਹਾ ਕਿ ਲੋਕ ਹਜੇ ਵੀ ਨੇ ਬਾਹਰ ਹੀ ਗਏ ਨਹੀਂ ਦੇਖੋ ਜੀ ਸਰਕਾਰਾਂ ਕਹਿੰਦੀਆਂ ਤੇ ਕੋਸ਼ਿਸ਼ਾਂ ਪਰ ਕਰਦਿਆਂ ਬਹੁਤ ਘੱਟ ਆ ਸਰਕਾਰ ਇਧਰ بے ਰੋਜ਼ਗਾਰੀ ਬੇਰੋਜ਼ਗਾਰੀ ਆਪਾਂ ਦੇਖਦੇ ਹਾਂ ਬਹੁਤ ਜ਼ਿਆਦਾ ਵੱਧ ਗਈ ਆ ਹੂੰ ਤੇ ਇਧਰ ਕੋਈ ਵੀ ਜਿੰਨੀ ਮਰਜ਼ੀ ਪੜ੍ਹਾਈ ਕਰ ਲੋ ਉਹਦੇ ਹਿਸਾਬ ਨਾਲ ਕੋਈ ਨੌਕਰੀ ਪੇਸ਼ਾ ਨੌਕਰੀ ਮਿਲਣ ਦੀ ਆਸ ਬਹੁਤ ਘੱਟ ਆ ਤੇ ਆਉਣ ਵਾਲੇ ਸਮੇਂ 'ਚ ਲੱਗਦਾ ਕਿ ਪਿੰਡ ਖਾਤੀ ਹੋ ਜਾਏਗਾ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਹੁਣ ਹਾਲਾਤ ਚੱਲ ਰਹੇ ਆ ਪਿੰਡ ਦਾ ਤਾਂ ਕੀ ਪੰਜਾਬ ਦਾ ਹੀ ਬੁਰਾ ਹਾਲ ਹੋਣ ਦੇ ਇਖਿਆਰ ਤੇ ਖੜਾ ਹੈਗਾ ਜਿਦਾਂ ਕਹਿ ਲਵੋ ਕਿ ਪੂਰਾ ਪੰਜਾਬ ਹੀ ਬਾਹਰ ਨੂੰ ਵਹਿਰਾ ਘੱਟ ਕੇ ਜਾ ਰਿਹਾ ਹੈਗਾ ਇਹ ਵੈਸੇ ਪੰਜਾਬ ਲਈ ਕਾਫੀ ਮਾੜੀ ਗੱਲ ਹੈਗੀ ਆ ਤੇ ਆਉਣ ਵਾਲੇ ਨੂੰ ਵੇਖ ਲਈ ਵੀ ਆਪਣੇ ਆਉਣ ਵਾਲੀ ਪੀੜ੍ਹੀ ਲਈ ਬਹੁਤ ਮਾਲਾ ਸੋਚਣ ਵਾਲੀ ਗੱਲ ਹੈਗੀ ਹੈ ਜੀ। ਅ ਸਰ ਕੀ ਨਾਮ ਹੈ ਤੁਹਾਡਾ? ਜਸਵਿੰਦਰ ਸਿੰਘ। ਜਸਵਿੰਦਰ ਜੀ ਕਾਫੀ ਦੇਖਿਆ ਸੀ ਪਿੰਡ ਦੇ ਵਿੱਚ ਘਰ ਦੇ ਲੋਕ ਲੱਗੇ ਹੋਏ ਨੇ ਵੱਡੀ ਵੱਡੀ ਖੂਟੀਆਂ ਤੇ ਲੋਕ ਹੀ ਲੋਕ ਉੱਧਰ ਆਏ ਨੇ। ਕਾਰਨ ਕੀ ਹੈ? ਕਾਰਨ ਇਹ ਹੈ ਭਾਜੀ ਸਾਡੇ ਪਿੰਡ ਦੇ ਵਿੱਚ ਜਿਹੜੇ ਲੋਕ ਆ ਕਾਫੀ ਵਿਦੇਸ਼ ਦੇ ਵਿੱਚ ਜਾਂ ਉਹਦੇ ਕਾਰਨ ਸਾਡਾ ਪਿੰਡ तकरीबन ਅੱਧੇ ਤੋਂ ਜ਼ਿਆਦਾ ਖਾਲੀ ਹੈ। ਜ਼ਿਆਦਾ ਲੋਕੀ ਬਾਹਰ ਚ ਪਿੰਡ ਦੇ ਵਿੱਚ। ਇਸ ਕਰਕੇ ਜਿਆਦਾ ਪਿੰਡ ਮਤਲਬ ਖਾਲੀ ਹੋ। ਇਹ ਕਿੰਨੇ ਸਮੇਂ ਤੋਂ ਜਿਹੜਾ ਲੋਕ ਬਾਹਰ ਨੂੰ ਰੁਖ ਕਰ ਰਹੇ ਆ ਪਿੰਡ ਤੋਂ ਕਿਤੇ ਇਹ ਤਾਂ ਨਹੀਂ ਕਿ ਦਲਜੀਤ ਬਾਹਰ ਚਲਾ ਗਿਆ ਹੈ ਦਲਜੀਤ ਇੱਕ ਵੱਡਾ 스타 ਬਣ ਗਿਆ ਹੈ ਜਿਸ ਕਰਕੇ ਲੋਕ ਵੀ ਬਾਹਰ ਨਹੀ ਉਹ ਤਾਂ ਉਹ ਨਹੀਂ ਗੱਲ ਹੈਗੀ ਉਹ ਤੋਂ ਪਹਿਲਾਂ ਵੀ ਸਾਡੇ ਪਿੰਡ ਦੇ ਕਾਫੀ ਮਤਲਬ ਮਹਾਨ ਹਸਤੀਆਂ ਹੋਈਆਂ ਜਿਦਾਂ ਆਪਾਂ ਕਹਦੇ ਇਹ ਉਜਲ ਦਸਾਂਝ ਕੈਨੇਡਾ ਦੇ ਮੁੱਖ ਮੰਤਰੀ ਸੀ ਉਹ ਵੀ ਸਾਡੇ ਪਿੰਡ ਤੋਂ ਸੀ ਹੈਨਾ ਇਹ ਇਹ ਤਾਂ ਨਹੀਂ ਗੱਲ ਬਈ ਇਹ ਮਤਲਬ ਬਾਹਰ ਗਿਆ ਇੱਕ ਦਾ ਜਿੱਤੇ ਤਾਂ ਲੋਕੀ ਜਾਣ ਲੱਗੇ ਪਰ ਪਹਿਲਾਂ ਤੋਂ ਹੀ ਸਾਡੇ ਪਿੰਡ ਦੇ ਵਿੱਚ ਇਹ ਹੀ ਆ ਬਈ ਫੈਮਲੀਆ ਪਹਿਲਾਂ ਤੋਂ ਹੀ ਬਾਹਰ ਹੈ ਪਰ ਜੇ ਲੋਕ ਸਾਰੇ ਹੀ ਬਾਹਰ ਚਲੇ ਜਾਣਗੇ ਤਾਂ ਪਿੰਡ ਤਾਂ ਖਾਲੀ ਹੋ ਜਾਏਗਾ ਇਹ ਤਾਂ ਗੱਲ ਹੈਗੀ ਆ ਬਈ ਜਦੋਂ ਸਾਰੇ ਬਾਹਰ ਚਲੇ ਜਾਣਗੇ ਪਿੰਡ ਤਾਂ ਖਾਲੀ ਤੇ ਫਿਰ ਪਿੰਡ ਚ ਰਹੂਗਾ ਕੌਣ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੇਖਦੇ ਆ ਕਿੱਦਾਂ ਹੁੰਦੀ ਆ ਮੈਨੂੰ ਲੱਗਦਾ ਨਹੀਂ ਬਈ ਇੱਥੇ ਕੋਈ ਵੀ ਰਹਿ ਕੇ ਕਿਸੇ ਦਾ ਬੱਚਾ ਹੁਣ ਤੁਸੀਂ ਦੇਖ ਲਓ ਸਾਡੇ ਹੀ ਦੇਖ ਲਓ ਸਾਰਿਆਂ ਦੇ ਘਰ-ਪਰਤੀ ਦੇਖ ਲਓ ਇੱਕ-ਇੱਕ ਬੱਚਾ ਬਾਹਰ ਹੀ ਹੋਊਗਾ ਇਹ ਮੇਰੇ ਤਾਂ ਆਪ ਤਿੰਨੇ ਹੀ ਬਾਹਰ ਹੈ ਅੱਛਾ ਮੈਂ ਤਾਂ ਸਰਕਾਰੀ ਜੋਗ ਕਰਦਾ ਇੱਥੇ ਠੀਕ ਹੈ ਉਹ ਤਾਂ ਕਰਕੇ ਆਪਾਂ ਰੁਕੇ ਉਹ ਨਹੀਂ ਤਾਂ ਆਪਾਂ ਵੀ ਬੱਚਿਆਂ ਕੋਈ ਜਾਣਾ ਹੀ ਹੈਗੇ ਅੱਛਾ ਐਂ ਤੇ ਲੱਗ ਨਹੀਂ ਰਿਹਾ ਕਿ ਸਰਕਾਰ ਕਹਿ ਰਹੀ ਹੈ ਕਿ ਲੋਕ ਬਾਹਰ ਨਾ ਜਾਣ ਲੋਕਾਂ ਨੂੰ ਇੱਥੇ ਹੀ ਰੋਜ਼ਗਾਰ ਦਿੱਤਾ ਜਾਏਗਾ ਕਿਉਂਕਿ ਜਿੰਨੀਆਂ ਵੱਡੀਆਂ ਕੋਠੀਆਂ ਪਾਈਆਂ ਉਸ ਹਿਸਾਬ ਨਾਲ ਤਾਂ ਲੋਕ ਆਪਣਾ ਰੋਜ਼ਗਾਰ ਵੀ ਚਲਾ ਸਕਦੇ ਰੋਜ਼ਗਾਰ ਦੇਵੇ ਵੀ ਸਰਕਾਰ ਹਨ ਆਪਾਂ ਕਹਿੰਨੇ ਆ ਹੁਣ ਇੱਥੇ ਕਿੰਨੀ ਦੁਨੀਆ ਹੈ ਜਿਹੜੀ ਪੜ੍ਹੀ ਲਿਖੀ ਹੈ ਇੰਦੀ ਦੂਰੀ ਫਿਰਦੀ ਉਹ ਤਾਂ ਇਹ ਗੈਈ ੜੇ ਵੀ ਦਿਮਾਗ ਦੇ ਦਿਨ ਜਾਂ ਤਾਂ ਪਤਾ ਹੋਵੇ ਵੀ ਆ ਮਿਲਣਾ ਆਪਾਂ ਨੂੰ ਕੁਝ ਮੁਰੇ ਨੌਜਵਾਨਾਂ ਨੂੰ ਦਿਸੇ ਤਾਂ ਭਾਜੀ ਫੇਰੇ ਰੁਕਊਗਾ ਜਿਆਦਾ ਮੁਰੇ ਸਰ ਏਦਾਂ ਲੱਗ ਨਹੀਂ ਰਿਹਾ ਕਿ ਜੇ ਲੋਕ ਹੀ ਲੱਗੇ ਸਾਰੇ ਗਾ ਪਿੰਡ ਨੂੰ ਫੇਰ ਖਾਲੀ ਹੋ ਜਾ ਤੇ ਨਾ ਫੇਰ ਇੱਥੇ ਕੋਈ ਰਹੇਗਾ ਤੇ ਫੇਰ ਪਿੰਡ ਦਾ ਨਾਮ ਵੀ ਜਿਹੜਾ ਹਾਂਜੀ ਉਹ ਤਾਂ ਰਹੂਗਾ ਹੀ ਇਹ ਤਾਂ ਹੋਣਾ ਹੀ ਹੈ ਇੱਕ ਦਿਨ ਜਿੱਦਾਂ ਜਿਹੜਾ ਹਾਲਾਤ ਆ ਜਾਂ ਜਿਹੜੀ ਆਉਣ ਵਾਲੀ ਪੀੜ੍ਹੀ ਇਹ ਹੀ ਕਹਿ ਰਹੀ ਆ ਵੀ ਅਸੀਂ ਜਾਣਾ ਹੀ ਬਾਹਰ ਤੇ ਇੱਕ ਦਿਨ ਤਾਂ ਇਦਾਂ ਦਾ ਟਾਈਮ ਆਊਗਾ ਕਿ ਖਾਲੀ ਹੋਣਗੇ ਤੇ ਕਿਵੇਂ ਰੋਕਿਆ ਕਿਵੇਂ ਜਾਵੇ ਸੀ ਇਹ ਤਾਂ ਹੱਲ ਤਾਂ ਇੱਕੋ ਹੀ ਆ ਜੇ ਸਰਕਾਰ ਇਧਰ ਬੱਚਿਆਂ ਨੂੰ ਨੌਕਰੀਆਂ ਦੇਵੇ ਉਹਨਾਂ ਲਈ ਕੋਈ ਨੌਕਰੀ ਵਧੀਆ ਹੋਵੇ ਉਹਨਾਂ ਦੇ ਰਹਿਣ ਦਾ ਅਗਲੇ ਨੂੰ ਇਹ ਹੋਵੇ ਵੀ ਹਾਂ ਅਸੀਂ ਇੱਥੋਂ ਗੁਜ਼ਾਰਾ ਕਰ ਸਕਦੇ ਇਹ ਹੀ ਕਾਰਨ ਆ ਹੋਰ ਤਾਂ ਨਹੀਂ ਰੁਕਦਾ ਕੋਈ